ਸਾਰੇ ਸਾਡੀ ਮੰਗ ਪਿਛਲੇ ਦਸ ਸਾਲ ਤੋਂ ਸੀਗੀ ਜੀ ਆਲਮੋਸਟ, ਤੇ ਇਹ ਸਾਡੇ ਪਿੰਡ ਦਾ ਮੰਨ ਕੇ ਚੱਲੋ ਵੀ ਨਰਕ ਹੀ ਕੱਢਿਆ ਗਿਆ ਇੱਕ, ਬਹੁਤ ਬੁਰਾ ਹਾਲ ਸੀਗਾ ਜੀ। ਅਸੀਂ ਧੰਨਵਾਦੀ ਹਾਂ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਕੈਬਨਿਟ ਮਿਨਿਸਟਰ ਉਹਨਾਂ ਦੇ, ਜਿਨ੍ਹਾਂ ਨੇ ਪਹਿਲ ਦੇ ਆਧਾਰ ਤੇ ਅੱਜ ਜੋਰਾਵਰ ਵੀਰ ਨੇ ਨੀਂਹ ਪੱਥਰ ਰੱਖਿਆ, ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਇਹਨਾਂ ਦੇ।
ਹਾਂਜੀ ਸਰ, ਅੱਜ ਕਿਹੜੀਆਂ ਕਿਹੜੀਆਂ ਸੜਕਾਂ ਦਾ ਜਿਹੜਾ ਉਦਘਾਟਨ ਕੀਤਾ ਗਿਆ?
ਅੱਜ ਆ ਪਵੇ ਤੋਂ ਨੱਤ ਪਿੰਡ ਤੱਕ ਜਿਹੜੀ ਪੌਣੇ ਦੋ ਕਿਲੋਮੀਟਰ ਦੀ ਰੋਡ ਹੈ, ਇਹ ਤੇਈ ਕੁ ਲੱਖ ਰੁਪਏ ਦੇ ਕਰੀਬ ਜਿਹੜਾ ਇਹਦਾ ਬਜਟ ਸੀ, ਉਹਦਾ ਅੱਜ ਉਦਘਾਟਨ ਕੀਤਾ ਗਿਆ। ਇਹ ਬਹੁਤ ਜਲਦੀ ਰੋਡ ਬਣ ਕੇ ਤਿਆਰ ਹੋਊਗੀ। ਪਿੰਡ ਵਾਸੀਆਂ ਦਾ ਕਾਫੀ ਕਹਿ ਲਓ ਵੀ ਮੰਗ ਸੀਗੀ ਇਸ ਰੋਡ ਦੀ, ਉਸ ਰੋਡ ਦਾ ਅੱਜ ਉਦਘਾਟਨ।
ਸਾਹਨੇਵਾਲ ਹਲਕੇ ਦੀਆਂ ਕਾਫੀ ਜਿਹੜੀਆਂ ਸੜਕਾਂ ਦੀ ਹਾਲਤ ਇਸ ਸਮੇਂ ਖਸਤਾ ਹੈਗੀ ਆ, ਕਿਸ ਤਰ੍ਹਾਂ ਦੇਖਦੇ ਹੋ, ਕਦੋਂ ਤੱਕ ਜਿਹੜਾ ਇਹ ਕੰਮ ਸਿਰੇ ਚੜ੍ਹਦਾ?
ਮੈਂ ਜ਼ਿਆਦਾ ਤਾਂ ਨਹੀਂ ਕਹਿੰਦਾ, ਪਰ ਕਈ ਰੋਡਾਂ ਸਾਡੇ ਵੀਹ ਵੀਹ ਸਾਲ ਹੋ ਗਏ ਜਿਹੜੀਆਂ ਹਲਕੇ ਦੇ ਵਿੱਚ ਨਹੀਂ ਸੀ ਬਣੀਆਂ, ਉਹ ਰੋਡਾਂ ਵੀ ਬਣਨ ਜਾ ਰਹੀਆਂ। ਪਰ ਹਲਕੇ ਦੇ ਵਿੱਚ ਕੋਈ ਵੀ ਰੋਡ ਇਹੋ ਜਿਹੀ ਨਹੀਂ ਹੋਊਗੀ ਜਿਹੜੀ ਕਹਿਣਗੇ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਬਣੀ ਨਹੀਂ। ਪੂਰਾ ਹਲਕਾ ਸਾਹਨੇਵਾਲ ਦੀਆਂ ਸਾਰੀਆਂ ਰੋਡਾਂ ਬਣ ਜਾਣੀਆਂ, ਸਾਰੀਆਂ ਦਾ ਉਦਘਾਟਨ ਕਰਨ ਜਾ ਰਹੇ ਹਾਂ। ਅੱਜ ਵੀ ਪਹਿਲਾਂ ਟੈਂਕੀਆਂ ਦਾ ਉਦਘਾਟਨ ਹੀ ਤੁਹਾਡੇ ਪੱਤਰਕਾਰ ਵੀਰਾਂ ਰਾਹੀਂ ਸਾਰਿਆਂ ਨੇ ਦੇਖਿਆ ਹੀ ਹੈ, ਤੇ ਹੁਣ ਆਹ ਰੋਡਾਂ ਦਾ ਉਦਘਾਟਨ, ਕੱਲ੍ਹ ਵੀ ਛੇ ਰੋਡਾਂ ਦਾ ਉਦਘਾਟਨ ਹੈ। ਹੁਣ ਤੇ ਰੋਡਾਂ ਦੇ ਉਦਘਾਟਨਾਂ ਦੇ ਉੱਤੇ ਹੀ ਜਿਹੜੀ ਹਲਕੇ ਦੀ ਮੰਗ ਹੈ ਸਭ ਤੋਂ ਜ਼ਿਆਦਾ ਕਿ ਰੋਡਾਂ ਬਹੁਤ ਟੁੱਟੀਆਂ ਹੋਈਆਂ, ਉਹਦੇ ਲਈ ਲੱਗੇ ਹੋਏ।